ਨੂੰ ਮਿਲ ਰਿਹਾ ਹੈ ਇੱਥੋਂ ਦੇ ਇਲਾਕੇ ਦੇ ਵਿੱਚੋਂ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਿਲਕੁਲ, ਮੈਂ ਯੋਗਿੰਦਰ ਯਾਦਵ ਜੀ ਦਾ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਮੈਨੂੰ ਆਪਣਾ ਬੱਚਾ ਸਮਝ ਕੇ, ਮੈਂ ਰਾਤ ਰਿਕੁਐਸਟ ਕੀਤੀ ਹੈ, ਕਹਿੰਦੇ ਮੈਂ ਤੇਰੇ ਪ੍ਰੋਗਰਾਮ 'ਚ ਜ਼ਰੂਰ ਆਵਾਂਗਾ, ਮੈਂ ਨੌਜਵਾਨਾਂ ਨੂੰ ਸੇਧ ਦੇਣੀ ਚਾਹੁੰਦਾ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਜਿਹੜਾ ਸੰਗਤ ਨੇ ਮੇਰਾ ਸਾਥ ਦਿੱਤਾ, ਹਲਕਾ ਸਨੌਰ ਦੀ ਸੰਗਤ ਨੇ, ਖਾਸ ਕਰਕੇ ਬੀਬੀਆਂ ਭੈਣਾਂ ਨੇ ਤੇ ਨੌਜਵਾਨਾਂ ਨੇ ਤੇ ਜਿੰਨੇ ਵੀ ਨੁਮਾਇੰਦੇ ਇੱਥੇ ਆਏ ਨੇ ਤੇ ਖਾਸ ਕਰ ਮੇਰੇ ਭਰਾ ਸਾਰੇ ਜਿੰਨੇ ਇੱਥੇ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਹੈ, ਮਨੀ ਸੇਖੋਂ ਜੀ ਖੜੇ ਆ ਸਾਰੇ, ਜੇ ਮੈਂ ਨਾਂ ਲਵਾਂ, ਅਮਨੀਤ ਸ਼ੇਰ ਕਾਕੂ ਨਿੱਕਾ ਜ਼ੈਲਦਾਰ ਫਿਲਮਾਂ ਦੇ ਪ੍ਰੋਡਿਊਸਰ ਖੜੇ ਆ। ਸੋ ਇਹ ਸਾਰੇ ਭਰਾਵਾਂ ਨੇ ਆਰਗੇਨਾਈਜ਼ ਕੀਤਾ ਹੈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇੱਕੋ ਬੇਨਤੀ ਕਰਦਾ ਕਿ ਡਾਕਟਰ ਗਾਂਧੀ ਵਰਗੇ ਸੂਝਵਾਨ ਨੇਤਾ ਨੂੰ, ਲੋਕਾਂ ਦੇ ਨੇਤਾ ਨੂੰ ਆਪਾਂ ਜਿਤਾਈਏ ਤੇ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਰਿਕਾਰਡ ਤੋੜ ਵੋਟ ਨਾਲ ਜਿਤਾ ਕੇ 4 ਤਰੀਕ ਨੂੰ ਪਾਰਲੀਮੈਂਟ ਭੇਜੀਏ ਤਾਂ ਕਿ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕੀਤੇ ਜਾਣ ਤੇ ਰਾਹੁਲ ਗਾਂਧੀ ਜੀ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣਨ। ਨੌਜਵਾਨਾਂ ਦੀ ਇਹੀ ਆਸ ਹੈ।
ਗੱਲ ਕਰੀਏ ਤਾਂ
ਬਿਲਕੁਲ, ਮੈਂ ਸਿੱਧੂ ਮੂਸੇਵਾਲੇ ਦਾ ਦਿਲੋਂ ਫੈਨ ਆ, ਕਿਉਂਕਿ ਇੱਕ ਮੇਰੇ ਵਾਂਗੂ ਆਮ ਘਰ ਤੋਂ ਉੱਠ ਕੇ ਕੈਨੇਡਾ ਜਾ ਕੇ ਵਾਪਸ ਆਪਣੀ ਧਰਤੀ ਤੇ ਆਇਆ ਹੈ ਤੇ ਉਹਨੇ ਪੰਜਾਬ ਦਾ ਨਾਂ, ਪੰਜਾਬ ਦੀ ਪੱਗ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਬਿਲਬੋਰਡ ਤੇ ਰੋਸ਼ਨ ਕੀਤਾ। ਸੋ 29 ਤਰੀਕ ਨੂੰ ਸਿੱਧੂ ਮੂਸੇਵਾਲਾ ਜੀ ਦੀ ਜਿਹੜੀ ਬਰਸੀ ਹੈ, ਸੋ ਉਹਦੇ ਸੰਦਰਭ 'ਚ ਅਸੀਂ ਇੱਕ ਇਨਸਾਫ ਰੈਲੀ ਰੱਖੀ ਹੈ ਤੇ ਸਰਦਾਰ ਬਲਕੌਰ ਸਿੰਘ ਜੀ ਨੇ ਆਉਣਾ ਸੀ, ਲੇਕਿਨ ਇਸ ਪ੍ਰੋਗਰਾਮ ਤੋਂ ਵੀ ਜ਼ਿਆਦਾ ਜ਼ਰੂਰੀ ਜਿਹੜੇ ਐਮਪੀ ਦੇ ਵਿੱਚ ਰਾਜਾ ਵੜਿੰਗ ਜੀ ਦੇ, ਸੁਖਪਾਲ ਖਹਿਰਾ ਜੀ ਦੇ, ਚੰਨੀ ਜੀ ਦੇ ਪ੍ਰੋਗਰਾਮ, ਉਹਦੇ ਕਰਕੇ ਉਹ ਨਹੀਂ ਆ ਸਕੇ, ਲੇਕਿਨ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਗਲੀ ਵਾਰ ਉਹ ਜ਼ਰੂਰ ਆਉਣਗੇ। ਤੇ ਆਪਾਂ ਹੁਣ ਇੱਕੋ ਬੇਨਤੀ ਕਰਨੀ ਹੈ ਵੀ ਡਾਕਟਰ ਗਾਂਧੀ ਨੂੰ ਪਟਿਆਲਾ ਨਿਵਾਸੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਤੇ ਪਾਰਲੀਮੈਂਟ ਵਿੱਚ ਭੇਜਣ।
ਧਰਮਵੀਰ ਗਾਂਧੀ ਦੀ ਗੱਲ ਕਰ ਲਈ, ਜਦੋਂ ਆਜ਼ਾਦ ਉਮੀਦਵਾਰ ਸੀ ਤਾਂ ਆਪਣੀਆਂ ਨਿੱਜੀ ਵੋਟਾਂ ਵੀ ਕਾਫੀ ਲੈ ਗਏ ਸੀ। ਕੀ ਲੱਗਦਾ ਹੁਣ ਪਾਰਟੀ ਦੇ ਵੱਲੋਂ ਵੋਟ ਬਣਨਗੇ, ਕਿੰਨਾ ਕੁ ਲੀਡ ਲੈ ਸਕਦੇ?
ਬਿਲਕੁਲ ਜੀ, ਜੋ ਅਨੁਮਾਨ ਆ ਰਹੇ ਨੇ ਡਾਕਟਰ ਗਾਂਧੀ 2 ਲੱਖ ਵੋਟ ਤੋਂ ਉੱਪਰ ਜਿੱਤ ਰਹੇ ਨੇ ਤੇ ਇਹ ਸਾਰਾ ਪਟਿਆਲਾ ਸ਼ਹਿਰ ਕੱਲੇ ਕੱਲੇ ਬੱਚੇ ਬੱਚੇ ਦੀ ਜ਼ੁਬਾਨ ਤੇ ਡਾਕਟਰ ਗਾਂਧੀ ਦਾ ਨਾਂ ਹੈ ਤੇ ਇੱਥੋਂ ਸਾਨੂੰ ਮਹਿਸੂਸ ਹੁੰਦਾ ਹੈ ਤੇ ਸਾਨੂੰ ਪੂਰਾ ਵਿਸ਼ਵਾਸ ਵੀ ਹੈ ਲੋਕਾਂ ਤੇ ਵੀ 2 ਲੱਖ ਵੋਟ ਤੋਂ ਉੱਤੇ ਡਾਕਟਰ ਗਾਂਧੀ ਜਿੱਤ ਰਹੇ ਨੇ।
आया हूँ, लेकिन उसका मतलब ये नहीं कि गलत बात को गलत ना कहूँ। मुझे खुशी है कि दिल्ली की कांग्रेस पार्टी ने भी ये लाइन ली थी कि दिल्ली के इलेक्टेड चीफ मिनिस्टर को गिरफ्तार करके जेल में डालने का कोई मतलब नहीं बनता है। आपका राजनीतिक विरोध है, जमीन पे आओ, मुकाबला करो, लेकिन उस वक्त गिरफ्तार करने का मतलब था नेता को तोड़ो, पार्टी को तोड़ो, सरकार को तोड़ो। एक लोकशाही पसंद इंसान के तौर पे मुझे ये मंजूर नहीं है, चाहे जो भी हो वो व्यक्ति।
जिस तरह से बीजेपी वाले बयान दे रहे हैं किसानों के प्रति कि 4 तारीख के बाद इनको बताएंगे, धमकियां दे रहे हैं, उसको किस तरह देखते हैं?
किसानों ने इनकी धमकियों का पहले भी जवाब दे दिया है। हिंदी में हम इसे कहते हैं गीदड़ भभकी।
ये धमकी नहीं है, गीदड़ भभकी है। ऐसे गीदड़ों का किसानों ने मुकाबला किया है और पंजाब तो ऐसे लोगों से कभी नहीं डरा। पंजाब की पुरानी हिस्ट्री है, आगे भी यही होगा।
आपने किस्सा सुनाया कि मैं डॉक्टर धर्मवीर गांधी को मनाने के लिए पटियाला पहुंचा था दिल्ली से, है ना? तो क्या पूरी कहानी क्या थी, कैसे मनाया था?
देखिए, मैं नाम वगैरह तो नहीं लूँगा, लेकिन मैं इतना ज़रूर कहूँगा कि इलेक्शन से पहले टिकट की लाइन लगती है, लोग दिल्ली भागते हैं टिकट लेने के लिए। मैं दिल्ली में बैठा था, मुझे फ़ोन आया कि पटियाला जाओ, डॉक्टर गांधी से रिक्वेस्ट करो कि वो यहाँ पे महारानी के खिलाफ लड़ने के लिए वो इंसान है जो कि लड़ सकता है, अब जाके उसको मनाओ। सच यह बात यह है कि मैं पटियाला आया उनके साथ हमने हाथ जोड़ने के लिए, उनसे निवेदन करने के लिए, और मुझे बेहद खुशी है कि मेरे बड़े भाई ने अपने छोटे भाई की इस रिक्वेस्ट को कबूल कर लिया।
ठीक है सर, धन्यवाद।